ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਕੱਲ੍ਹ ਨੂੰ 15 ਅਗਸਤ ਆ ਤੇ ਮੋਰਚੇ ਦੀ ਕਾਲ ਆ ਬਾਬਾ ਜੀ, ਸਾਰਿਆਂ ਨੇ ਟਰੈਕਟਰ ਮਾਰਚ ਕੱਢਣੇ ਨੇ। ਤੁਹਾਡੇ ਇਕੱਠ ਹੀ, ਜਦੋਂ ਤੁਸੀਂ ਇਕੱਠੇ ਹੁੰਦੇ ਹੋ, ਉਹ ਇਕੱਠ ਹੀ ਸਾਡਾ MSP ਦਾ ਗਰੰਟੀ ਕਾਨੂੰਨ ਬਣਾਊਗਾ। ਤੇ ਸਾਰੇ ਵੱਧ ਤੋਂ ਵੱਧ ਟਰੈਕਟਰ ਲੈ ਕੇ ਕੱਲ੍ਹ ਨੂੰ ਇਕੱਠੇ ਹੋਵੋ। ਤੇ ਕੱਲ੍ਹ ਨੂੰ ਅੰਬਾਲੇ ਵਾਲਿਆਂ ਨੂੰ ਬੇਨਤੀ ਹੈ ਬਾਬਾ ਜੀ, ਜਿਹੜੀਆਂ ਜਿਹੜੀਆਂ ਵੀ ਟੀਮਾਂ ਸਾਡੀਆਂ ਕੰਮ ਕਰ ਰਹੀਆਂ ਨੇ, ਸਾਰਿਆਂ ਨੂੰ ਬੇਨਤੀ ਆ। ਤੇ ਅੰਬਾਲੇ ਵਾਲੇ ਨੂੰ ਬੇਨਤੀ ਆ ਵੀ ਆਪਣਾ ਭੜੀ ਬਲਾਣੇ ਮੋੜ ਆ ਜਿਹੜਾ, ਉੱਥੇ ਇਕੱਠੇ ਹੋਵਾਂਗੇ ਸਵੇਰੇ 9 ਵਜੇ ਤੇ ਉੱਥੇ ਵੱਧ ਤੋਂ ਵੱਧ ਪਹੁੰਚੋ, ਮੰਡੀ ਤੇ ਜਾਵਾਂਗੇ। ਤੇ ਉਹ ਤੋਂ ਬਾਅਦ ਬਰਾੜੇ ਵਾਲੇ ਜਿਹੜੇ ਨੇ, ਉਹ ਅਨਾਜ ਮੰਡੀ 'ਚ ਇਕੱਠੇ ਹੋਣਗੇ। ਤੇ ਯਮੁਨਾ ਨਗਰ ਵਾਲੇ ਨੇ ਜਿਹੜੇ, ਉਹ ਛਛਰੋਲੀ ਨਵੀਂ ਅਨਾਜ ਮੰਡੀ ਤੇ ਇਕੱਠੇ ਹੋਣਗੇ। ਜਿਹੜੇ ਕੁਰੂਕਸ਼ੇਤਰ ਵਾਲੇ ਨੇ ਬਾਬਾ ਜੀ, ਉਹ BR ਚੌਂਕ ਤੇ ਇਕੱਠੇ ਹੋਣਗੇ ਸਵੇਰੇ 9 ਵਜੇ। ਸ਼ਾਹਬਾਦ ਵਾਲੇ ਮਾਰਕੰਡੇ ਤੇ ਇਕੱਠੇ ਹੋਣਗੇ ਸਵੇਰੇ 9 ਵਜੇ। ਤੇ ਨਾਰਾਇਣਗੜ੍ਹ ਸ਼ਹਜ਼ਾਦਪੁਰ ਵਾਲੇ ਵੀ ਮੰਡੀ 'ਚ ਇਕੱਠੇ ਹੋਣਗੇ, ਸਮਾਲਾਬਾਦ ਵਾਲੇ ਵੀ ਮੰਡੀ 'ਚ ਇਕੱਠੇ ਹੋਣਗੇ। ਤੇ ਪੰਚਕੂਲਾ ਵਾਲੇ ਨੇ ਜਿਹੜੇ, ਉਹ ਸੂਰਜਪੁਰ 30 ਸੈਕਟਰ ਹੁੱਡਾ ਰੋਡ ਆ ਜਿਹੜਾ, ਉੱਥੇ ਇਕੱਠੇ ਹੋਣਗੇ। ਤੇ ਸਾਰਿਆਂ ਨੂੰ ਬੇਨਤੀ ਹੈ ਬਾਬਾ ਜੀ, ਆਪਾਂ ਨੇ ਜਿਹੜਾ ਆਪਣਾ ਅੰਦੋਲਨ ਚੱਲਿਆ ਹੋਇਆ ਸ਼ੰਭੂ ਬਾਰਡਰ ਤੇ, ਉੱਥੇ ਵੀ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਆ ਤੇ ਆਪਣੇ ਇਸ ਲੜਾਈ ਨੂੰ ਫਤਿਹ ਕਰਨਾ ਹੈ, ਆਪਣੀ ਫਸਲ ਤੇ ਨਸਲ ਦੀ ਲੜਾਈ ਨੂੰ। ਤੇ ਵੱਧ ਤੋਂ ਵੱਧ ਕੱਲ੍ਹ ਨੂੰ 15 ਅਗਸਤ ਵਾਲੇ ਟਰੈਕਟਰ ਮਾਰਚ 'ਚ ਵੀ ਸ਼ਾਮਲ ਹੋਣਾ ਤੇ ਆਣੇ ਵਾਲੀ ਕਾਲਾਂ ਵੀ ਜਿਹੜੀਆਂ ਮੋਰਚੇ ਦੇ ਹੋਣਗੀਆਂ, ਉਹ ਵੀ ਸਾਰਿਆਂ ਨੇ ਪੁਗਾਉਣੀਆਂ। ਸਾਡਾ ਏਕਾ, ਜਿੰਨਾ ਅਸੀਂ ਇਕੱਠੇ ਰਹਾਂਗੇ, ਉਨੀ ਜਲਦੀ ਅਸੀਂ ਸਰਕਾਰ ਨੂੰ ਝੁਕਾ ਸਕਦੇ ਹਾਂ। ਤੇ ਸਾਰੇ ਵੱਧ ਤੋਂ ਵੱਧ ਕੱਲ੍ਹ ਨੂੰ ਇਕੱਠੇ ਹੋ ਤੇ ਆਪਣੇ ਟਰੈਕਟਰ ਮਾਰਚਾਂ ਨੂੰ ਸਫਲ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।